ਸਾਨੂੰ ਲੱਗਦਾ ਹੈ ਕਿ ਹੋਰ ਜੂਨਾਂ ਤੋਂ ਸੁੱਖ ਹੈ, ਕਮਾਣਾ ਨਹੀਂ ਪੈਂਦਾ ਨਾ, ਇਸ ਕਰਕੇ ਲੱਗਦਾ ਸਾਨੂੰ। ਇੱਥੇ ਕਮਾਣਾ ਪੈਂਦਾ ਬੰਦਾ, ਇਸ ਕਰਕੇ ਕਹਿੰਦਾ ਮੈਂ ਦੁਖੀ ਹਾਂ। ਉੱਥੇ ਕਮਾਈ ਕੋਈ ਨਹੀਂ ਕਰਨੀ, ਉੱਥੇ ਖਾਣਾ ਹੀ ਖਾਣਾ, ਲੱਭ ਕੇ ਖਾਣਾ। ਨਹੀਂ, ਮਹਾਰਾਜ ਕਹਿੰਦੇ ਕਿਸੇ ਵੀ ਜੂਨੀ ਵਿੱਚ ਸੁੱਖ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨ ਆਏ। ਇਹਨੂੰ ਇਹ ਮਹਾਰਾਜ ਨੇ ਕਿਹਾ, ਕਹਿੰਦੇ ਮੈਂ ਦੂਰੋਂ ਚੱਲ ਕੇ ਆਇਆ। ਦੂਰੋਂ ਚੱਲ ਕੇ ਦਾ ਅਰਥ ਹੈ ਕਿ ਮੈਂ ਬਹੁਤ ਦੁਨੀਆ ਤੋਂ ਭਟਕ ਕੇ ਆਇਆ। ਕਹੀ ਜਾਣ ਵਾਲੀ ਇਹ ਚੁਰਾਸੀ ਲੱਖ ਜੂਨੀ, ਇਹਦੇ ਵਿੱਚੋਂ ਤੁਰਦਾ ਤੁਰਦਾ ਅੱਜ ਮੈਂ ਮਨੁੱਖ ਬਣਿਆ। ਇਸ ਕਰਕੇ ਮੈਂ ਤੇਰੀ ਸ਼ਰਨ 'ਚ ਆਇਆ ਹਾਂ ਕਿ ਮੈਨੂੰ ਹੋਰ ਕਿਤੇ ਸੁੱਖ ਨਹੀਂ ਮਿਲਿਆ। ਮੈਂ ਕਿਤੇ ਸੁੱਖ ਭਾਲਣ ਗਿਆ ਵੀ ਕਿਤੇ ਨਾ, ਹੋਰ ਕਿਸੇ ਵੀ ਜੂਨੀ ਵਿੱਚ ਸੁੱਖ ਨਹੀਂ ਹੈ। ਮਨੁੱਖਾ ਜੂਨੀ ਵਿੱਚ ਹੀ ਅੰਦਰ ਦਾ ਇੱਕ ਸੁੱਖ ਮਾਣ ਸਕਦੇ ਅਸੀਂ। ਇਹ ਜੂਨੀ ਹੈ ਇੱਕ ਇਸ ਤਰ੍ਹਾਂ। ਜੇ ਅਸੀਂ ਇਹ ਕਹੀਏ ਨਾ ਕਿ ਅਸੀਂ ਉਹਨਾਂ ਜੂਨੀਆਂ ਦੇ ਵਿੱਚ ਸੁੱਖ ਮਾਣੇ ਨੇ, ਸੁੱਖ ਭੋਗੇ ਨੇ, ਕੋਈ ਸੁੱਖ ਨਹੀਂ ਮਾਣਿਆ, ਕੋਈ ਸੁੱਖ ਨਹੀਂ ਭੋਗਿਆ। ਸਿਰਫ ਇੱਕ ਵਹਿਮ, ਇੱਕ ਭਰਮ ਹੈ ਸਾਡੇ ਮਨ ਦੇ ਅੰਦਰ ਕਿ ਮਨੁੱਖਾ ਜੂਨੀ ਵਿੱਚ ਸੁੱਖ ਨਹੀਂ ਹੈ, ਬਾਕੀ ਦੁਨੀਆ ਵਿੱਚ ਸੁੱਖ। ਇਸ ਕਰਕੇ ਲੱਗਦਾ ਹੈ ਕਿਉਂਕਿ ਉੱਥੇ ਕਮਾਉਣਾ ਨਹੀਂ ਪੈਂਦਾ ਨਾ, ਉੱਥੇ ਖਾਣਾ ਹੀ ਖਾਣਾ, ਲੱਭ ਕੇ ਖਾਣਾ ਹੈ ਭਾਈ, ਕਮਾਉਣਾ ਕੋਈ ਨਹੀਂ। ਬੰਦੇ ਨੂੰ ਇਹ ਲੱਗਦਾ ਕਿ ਸੁਖੀ ਹੈ ਕੋਈ। ਨਹੀਂ ਨਹੀਂ, ਮਹਾਰਾਜ ਕਹਿੰਦੇ ਉੱਥੇ ਸੁੱਖ ਨਹੀਂ, ਉੱਥੇ ਦੁੱਖ ਹੀ ਦੁੱਖ। ਹੁਣ ਤੂੰ ਮਨੁੱਖ ਬਣਿਆ ਮਹਾਰਾਜ ਕਹਿੰਦੇ, ਹੁਣ ਗੁਰੂ ਦੇ ਅੱਗੇ ਆ ਕੇ ਇੱਕ ਅਰਦਾਸ, ਇੱਕ ਬੇਨਤੀ ਕਰਿਆ ਕਿ ਸਤਿਗੁਰੂ ਮੈਂ ਆਇਆ ਦੂਰੋਂ ਚੱਲ ਕੇ। ਦੂਰੋਂ ਚੱਲ ਕੇ ਦਾ ਅਰਥ ਉਹੀ ਹੈ ਕਿ ਮੈਂ ਚੁਰਾਸੀ ਲੱਖ ਜੂਨਾਂ ਚੋਂ ਨਿਕਲ ਕੇ ਆਇਆ। ਦੂਰੋਂ ਚੱਲ ਕੇ ਆਉਣ ਦਾ ਅਰਥ ਇਹ ਹੈ ਕਿ ਕਹੀਆਂ ਜਾਣ ਵਾਲੀਆਂ ਜਿਹੜੀਆਂ ਜੂਨੀਆਂ ਨੇ ਨਾ, ਚੁਰਾਸੀ ਲੱਖ ਜੂਨੀਆਂ, ਇਹ ਕਿਹਾ ਜਾਂਦਾ ਹੈ ਕਿ ਇਹ ਜੀਵ ਭੋਗਦਾ ਹੈ, ਬੇਅੰਤ ਜੂਨੀਆਂ ਭੋਗਦਾ ਹੈ। ਮਹਾਰਾਜ ਨੇ ਵੀ ਬੜੀ ਵਾਰ ਬਾਣੀ ਵਿੱਚ ਜ਼ਿਕਰ ਕੀਤਾ ਹੈ ਕਿ ਤੂੰ ਚੁਰਾਸੀ ਲੱਖ ਜੂਨੀਆਂ ਵਿੱਚੋਂ ਨਿਕਲ ਨਿਕਲ ਕੇ ਹੁਣ ਮਨੁੱਖ ਬਣਿਆ। ਉਹਨਾਂ ਜੂਨੀਆਂ ਵਿੱਚ ਕਿਤੇ ਵੀ ਸੁੱਖ ਨਹੀਂ ਸੀ। ਸੁੱਖ ਹੋਣਾ ਹੈ ਜੇ ਤੂੰ ਗੁਰੂ ਦੀ ਸ਼ਰਨ ਵਿੱਚ ਆਏ, ਇੱਥੇ ਸੁੱਖ ਹੈ। ਸਤਿਗੁਰੂ ਕਹਿੰਦੇ ਇੱਥੇ ਤੇਰਾ ਦੁੱਖ ਮਿਟਣਾ।
ਇੱਥੇ ਤੇਰੇ ਦੁੱਖਾਂ ਦਾ ਨਾਸ਼ ਹੋਣਾ, ਇੱਥੇ ਤੈਨੂੰ ਸੁੱਖ ਮਿਲਣੇ ਨੇ। ਜੇ ਤੂੰ ਮਨੁੱਖ ਬਣ ਕੇ ਗੁਰੂ ਦੀ ਸ਼ਰਨ ਵਿੱਚ ਬੈਠਿਆ, ਮਨ ਕਰਕੇ ਮਨ ਕਰਕੇ ਗੁਰੂ ਕੋਲ ਬੈਠਿਆ ਨਾ, ਫਿਰ ਤੇਰੇ ਕੋਲ ਅੰਦਰ ਦਾ ਇੱਕ ਸੁੱਖ ਹੋਏਗਾ। ਮਹਾਰਾਜ ਕਹਿੰਦੇ ਗੁਰੂ ਦੇ ਅੱਗੇ ਖਲੋ ਕੇ ਇੱਕ ਅਰਦਾਸ ਕਰਿਆ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨ ਆਏ ਜੀਉ, ਮੈਂ ਆਸਾ ਰੱਖੀ ਚਿੱਤ ਮੇ ਮੇਰਾ ਸਭੋ ਦੁੱਖ ਗਵਾਏ। ਕਿ ਮੈਂ ਆਸ ਰੱਖ ਕੇ ਤੇਰੀ ਸ਼ਰਨ ਵਿੱਚ ਆਇਆ, ਮੇਰੇ ਸਾਰੇ ਦੁੱਖਾਂ ਦਾ ਤੂੰ ਨਾਸ਼ ਕਰ। ਮੈਂ ਇੱਕ ਆਸ ਰੱਖ ਕੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਕਹਿੰਦੇ ਜੇ ਇਹ ਆਸ ਰੱਖ ਕੇ ਮਨ ਕਰਕੇ ਗੁਰੂ ਦੇ ਦਰ ਤੇ ਬੈਠ ਗਿਆ ਨਾ, ਗੁਰੂ ਦੀ ਸ਼ਰਨ ਤੇ ਬੈਠ ਗਿਆ, ਫਿਰ ਤੇਰੇ ਕੋਲ ਸਦਾ ਸੁੱਖ ਹੈ, ਸਦੀਵੀ ਸੁੱਖ ਹੈ। ਉਹ ਸੁੱਖ ਜਿਹਨੂੰ ਆਪਾਂ ਕਹਿਣਾ ਕਿ ਅੰਦਰ ਦਾ ਸੁੱਖ, ਅੰਦਰ ਦਾ ਸੁੱਖ ਦੀ ਸਦੀਵੀ ਸੁੱਖ ਹੈ। ਅੰਦਰ ਦਾ ਬਣਿਆ ਹੋਇਆ ਸੁੱਖ ਜੇ ਇੱਕ ਵਾਰ ਬਣ ਗਿਆ ਨਾ ਸੁੱਖ, ਉਹ ਸੁੱਖ ਮਿਟੇਗਾ ਨਹੀਂ ਪਰ ਉਹਨੂੰ ਮਿਟਾਇਆ ਨਹੀਂ ਜਾ ਸਕਦਾ ਅੰਦਰ ਦੇ ਸੁੱਖ। ਉਹਨੂੰ ਅਸੀਂ ਆਨੰਦ ਵੀ ਕਹਿ ਸਕਦੇ ਹਾਂ ਕਿ ਅੰਦਰ ਦਾ ਸੁੱਖ ਬਣ ਗਿਆ ਨਾ, ਅੰਦਰੋਂ ਸੁਖੀ ਹੋ ਗਿਆ ਭਾਵ ਗੁਰੂ ਦੇ ਸ਼ਬਦ ਨਾਲ ਜੁੜ ਕੇ, ਗੁਰੂ ਦੀ ਬਾਣੀ ਨਾਲ ਜੁੜ ਕੇ, ਰੱਬ ਦਾ ਨਾਮ ਜਪ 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 ਕੇ ਅੰਦਰੋਂ ਸੁਖੀ ਹੋ ਗਿਆ ਨਾ। ਹੁਣ ਜਦੋਂ ਅੰਦਰੋਂ ਸੁਖੀ ਹੈ, ਮਹਾਰਾਜ ਕਹਿੰਦੇ ਇਹ ਸੁੱਖ ਸਦੀਵੀ ਹੈ। ਪਰ ਇਹ ਸੁੱਖ ਬਣਨਾ ਤਾਂ ਹੈ ਜੇ ਤੂੰ ਗੁਰੂ ਦੀ ਸ਼ਰਨ 'ਚ ਬੈਠੇ, ਗੁਰੂ ਕੋਲ ਬੈਠੇਗਾ। ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ, ਮਹਾਰਾਜ ਕਹਿੰਦੇ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ। ਕਹਿੰਦੇ ਜੇ ਸਦੀਵੀ ਸੁੱਖ ਚਾਹੁੰਦਾ ਹੈ ਨਾ ਤਾਂ ਰੱਬ ਦੀ ਸ਼ਰਨ 'ਚ ਆਇਆ, ਗੁਰੂ ਦੀ ਸ਼ਰਨ 'ਚ ਆਇਆ, ਰੱਬ ਦਾ ਨਾਮ ਜਪਿਆ, ਗੁਰੂ ਦੀ ਬਾਣੀ ਪੜ੍ਹਿਆ, ਮਨ ਕਰਕੇ। ਮਹਾਰਾਜ ਕਹਿੰਦੇ ਜਦੋਂ ਤੂੰ ਮਨ ਕਰਕੇ ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਮਨ ਕਰਕੇ ਰੱਬ ਦੇ ਨਾਮ ਨੂੰ ਜਪੇਗਾ, ਫਿਰ ਤੇਰੇ ਕੋਲ ਸੁੱਖ ਹੈ। ਗੁਰੂ ਦੀ ਸ਼ਰਨ ਵਿੱਚ ਪੈਣ ਕਰਕੇ ਹੀ ਦੁੱਖਾਂ ਦਾ ਨਾਸ਼ ਹੁੰਦਾ ਹੈ। ਇੱਥੋਂ ਹੀ ਸਾਨੂੰ ਸਦੀਵੀ ਸੁੱਖ ਦੀ ਪ੍ਰਾਪਤੀ ਹੋਣੀ। ਇਹੀ ਇੱਕ ਥਾਂ ਹੈ ਜਿੱਥੋਂ ਅਸੀਂ ਸਦੀਵੀ ਸੁੱਖ, ਸਦਾ ਸੁੱਖ ਹੈ, ਜਿਹਨੂੰ ਆਪਾਂ ਕਹਿੰਦੇ ਕਿ ਸਦੀਵੀ ਸੁੱਖ ਨਾ, ਉਹ ਸਦੀਵੀ ਸੁੱਖ ਪਾਉਂਦੇ ਹਾਂ। ਜਿਹੜਾ ਵੀ ਗੁਰੂ ਦੀ ਸ਼ਰਨ 'ਚ ਮਨ ਕਰਕੇ ਆਇਆ, ਗੁਰੂ ਦੀ ਬਾਣੀ ਨੂੰ ਮਨ ਕਰਕੇ ਜਿਹਨੇ ਪੜ੍ਹਿਆ, ਵਿਚਾਰਿਆ, ਆਪਣੇ ਜੀਵਨ 'ਚ ਵਸਾਇਆ, ਉਹਦੇ ਕੋਲ ਸਦੀਵੀ ਸੁੱਖ ਆ ਗਿਆ। ਜਿਹਨੇ ਰੱਬ ਦਾ ਨਾਮ ਮਨ ਕਰਕੇ ਜਪਿਆ ਤੇ ਉਹਦੇ ਕੋਲ ਸਦੀਵੀ ਸੁੱਖ ਆ ਗਿਆ। ਇੱਥੇ ਹੀ ਸੁੱਖ, ਬਾਕੀ ਕਿਸੇ ਵੀ ਜੂਨੀ ਵਿੱਚ ਸੁੱਖ ਨਹੀਂ ਹੈ। ਇਹ ਵੀ ਚੇਤੇ ਰੱਖਣਾ, ਜੇ ਤੂੰ ਗੁਰੂ ਦੀ ਸ਼ਰਨ 'ਚ ਨਹੀਂ ਵੀ ਆਇਆ ਤਾਂ ਵੀ ਤੇਰੇ ਕੋਲ ਸੁੱਖ ਨਹੀਂ ਹੈ, ਸਦੀਵੀ ਸੁੱਖ ਨਹੀਂ। ਦੁਨਿਆਵੀ ਸੁੱਖ ਹੋ ਸਕਦਾ ਹੈ, ਮਾਇਆ ਵਾਲਾ ਸੁੱਖ ਹੋ ਸਕਦਾ ਹੈ। ਮਹਾਰਾਜ ਨੇ ਇੱਕ ਬਚਨ ਕੀਤਾ ਨਾ, ਕਹਿੰਦੇ ਬਿਨਸ ਜਾਏ ਜੋ ਨਿਮਖ ਮੈਂ ਸੁਖ ਅਲਪ ਸੁਖ ਭਨੀਐ। ਅਲਪ ਦਾ ਅਰਥ ਥੋੜਾ ਜਿਹਾ।
ਕਹਿੰਦੇ ਸੁੱਖ ਦਾ ਥੋੜਾ ਜਿਹਾ ਸੁੱਖ ਹੈ ਜਿਹੜਾ ਸੁੱਖ ਤੂੰ ਸਮਝੀ ਬੈਠਾ ਕਿ ਮਾਇਆ ਵਾਲਾ ਸੁੱਖ ਹੈ, ਘਰ ਪਰਿਵਾਰ ਵਾਲਾ ਸੁੱਖ ਹੈ, ਜ਼ਮੀਨ ਜਾਇਦਾਦ ਵਾਲਾ ਸੁੱਖ ਹੈ, ਨੌਕਰੀ ਚਾਕਰੀ ਵਾਲਾ ਸੁੱਖ ਹੈ, ਹੋਰ ਜਿੰਨੇ ਵੀ ਸੁੱਖ ਨੇ ਮਹਾਰਾਜ ਕਹਿੰਦੇ ਸਾਰੇ ਥੋੜੇ ਜਿਹੇ ਸੁੱਖ। ਸਦੀਵੀ ਸੁੱਖ ਗੁਰੂ ਕੋਲ ਹੈ। ਗੁਰੂ ਕੋਲੋਂ ਤਾਂ ਮਿਲਣਾ ਹੈ ਜਦੋਂ ਮਨ ਕਰਕੇ ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਜਦੋਂ ਮਨ ਕਰਕੇ ਗੁਰੂ ਦੀ ਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਆਪਣੇ ਜੀਵਨ ਨੂੰ ਵਸਾ ਲਏਗਾ ਤੇ ਇਹਦੇ ਮੁਤਾਬਕ ਆਪਣਾ ਜੀਵਨ ਢਾਲ ਮਨ ਕਰਕੇ ਰੱਬ ਦਾ ਨਾਮ ਜਪੇਗਾ, ਫਿਰ ਤੇਰੇ ਕੋਲ ਸਦੀਵੀ ਸੁੱਖ ਹੈ।